ਮੈਂ ਜੀ ਅੱਜ ਦੌਰੇ ਤੇ ਹੈਗਾ ਇੱਥੇ। ਸਾਡੇ ਡਿਪਟੀ ਕਮਿਸ਼ਨਰ ਸਾਹਿਬ ਪਹਿਲਾਂ ਹੀ ਸੀਗੇ। ਮੈਂ ਦੇਖਿਆ ਕਾਫੀ ਉਪਰਾਲੇ ਕੀਤੇ ਜਾ ਰਹੇ ਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ, ਪਿੰਡ ਦੇ ਲੋਕਾਂ ਵੱਲੋਂ ਵੀ, ਔਰ ਸਾਡੀ ਇਹੀ ਪ੍ਰਾਰਥਨਾ ਹੈ ਜਲਦੀ ਤੋਂ ਜਲਦੀ ਰਾਹਤ ਮਤਲਬ ਕਿ ਇਸ ਬਾਰਿਸ਼ਾਂ ਤੋਂ ਸਾਨੂੰ ਮਿਲੇ, ਚਾਹੇ ਉਹ ਖਾਣ ਪੀਣ ਦਾ ਸਮਾਨ ਹੈ, ਦਵਾਈਆਂ ਹੈ, ਸਾਫ਼ ਪਾਣੀ ਹੈ, ਕੱਪੜੇ ਹੈ, ਜੋ ਜੋ ਜਿਹਨੂੰ ਚਾਹੀਦਾ ਉਹਨੂੰ ਉੱਥੇ ਪਹੁੰਚਾਇਆ ਜਾ ਰਿਹਾ। ਜੇ ਕੋਈ ਫਸਿਆ ਹੋਇਆ ਉਹਨੂੰ ਉੱਥੋਂ ਕਢਾਇਆ ਜਾ ਰਿਹਾ।
ਹਾਂਜੀ, ਅੱਜ ਇੱਥੇ ਸਸਰਾਲੇ ਦੇ ਪਿੰਡ 'ਚ ਪਹੁੰਚੇ ਸੀਗੇ। ਸਾਡੀ ਟੀਮਾਂ ਇੱਥੇ ਲਗਾਤਾਰ ਕਈ ਦਿਨਾਂ ਤੋਂ ਕੰਮ ਕਰ ਰਹੇ ਨੇ ਔਰ ਜਿੱਦਾਂ ਜਿੱਦਾਂ ਵੀ ਸਾਨੂੰ ਪਤਾ ਲੱਗਦਾ ਤਾਂ ਕਿ ਦਰਿਆ ਜਿਹੜਾ ਹੈਗਾ ਉਹ ਬੰਨ ਨੂੰ ਹਿੱਟ ਨਾ ਕਰੇ। ਪਾਣੀ ਦਾ ਪੱਧਰ ਕੱਲ੍ਹ ਰਾਤੀ ਵਧੀਆ ਸੀਗਾ, ਪਰ ਹਜੇ ਅੰਡਰ ਕੰਟਰੋਲ ਹੈ ਔਰ ਹਜੇ ਘਟ ਰਿਹਾ ਪਾਣੀ ਦਾ ਪੱਧਰ।
ਮੈਂ ਜੀ ਅੱਜ ਦੌਰੇ ਤੇ ਹੈਗਾ ਇੱਥੇ। ਸਾਡੇ ਡਿਪਟੀ ਕਮਿਸ਼ਨਰ ਸਾਹਿਬ ਪਹਿਲਾਂ ਹੀ ਸੀਗੇ। ਮੈਂ ਦੇਖਿਆ ਕਾਫੀ ਉਪਰਾਲੇ ਕੀਤੇ ਜਾ ਰਹੇ ਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ, ਪਿੰਡ ਦੇ ਲੋਕਾਂ ਵੱਲੋਂ ਵੀ। ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਸਾਹਿਬ ਦਾ ਪਾਠ ਵੀ ਰਖਾਇਆ ਗਿਆ ਇੱਥੇ, ਉੱਥੇ ਵੀ ਮੈਂ ਨਤਮਸਤਕ ਹੋਇਆ ਔਰ ਸਾਡੀ ਇਹੀ ਪ੍ਰਾਰਥਨਾ ਹੈ ਜਲਦੀ ਤੋਂ ਜਲਦੀ ਰਾਹਤ ਮਤਲਬ ਕਿ ਇਸ ਬਾਰਿਸ਼ਾਂ ਤੋਂ ਸਾਨੂੰ ਮਿਲੇ ਔਰ ਸਾਡੇ ਪੰਜਾਬੀ ਭਰਾ ਹੋਰ ਪਰੇਸ਼ਾਨ ਨਾ ਹੋਣ, ਭਰਾ ਤੇ ਭੈਣਾਂ ਹੋਰ ਨਾ ਪਰੇਸ਼ਾਨ ਹੋਣ।
ਸਰ, ਸਰਕਾਰ ਵੱਲੋਂ ਕੀ ਕੀ ਮਤਲਬ ਉਪਰਾਲੇ ਕੀਤੇ ਜਾ ਰਹੇ ਆ?
ਕੋਈ ਵੀ ਉਪਰਾਲਾ ਛੱਡਿਆ ਨਹੀਂ ਜਾ ਰਿਹਾ, ਚਾਹੇ ਉਹ ਖਾਣ ਪੀਣ ਦਾ ਸਮਾਨ ਹੈ, ਦਵਾਈਆਂ ਹੈ, ਸਾਫ਼ ਪਾਣੀ ਹੈ, ਕੱਪੜੇ ਹੈ, ਜੋ ਜੋ ਜਿਹਨੂੰ ਚਾਹੀਦਾ ਉਹਨੂੰ ਉੱਥੇ ਪਹੁੰਚਾਇਆ ਜਾ ਰਿਹਾ। ਜੇ ਕੋਈ ਫਸਿਆ ਹੋਇਆ ਉਹਨੂੰ ਉੱਥੋਂ ਕਢਾਇਆ ਜਾ ਰਿਹਾ। ਪਿੱਛੇ ਤੁਸੀਂ ਦੇਖਿਆ ਹੋਣਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਆਪਣਾ ਹੈਲੀਕਾਪਟਰ ਵੀ ਛੱਡ ਗਏ ਸੀ ਕਿ ਉੱਥੋਂ ਲੋਕਾਂ ਨੂੰ ਕੱਢਿਆ ਜਾ ਸਕੇ ਜਿਹੜੇ ਫਸੇ ਹੋਏ ਆ।
ਹਾਂਜੀ, ਅੱਜ ਇੱਥੇ ਸਸਰਾਲੇ ਦੇ ਪਿੰਡ 'ਚ ਪਹੁੰਚੇ ਸੀਗੇ। ਸਾਡੀ ਟੀਮਾਂ ਇੱਥੇ ਲਗਾਤਾਰ ਕਈ ਦਿਨਾਂ ਤੋਂ ਕੰਮ ਕਰ ਰਹੇ ਨੇ ਔਰ ਜਿੱਦਾਂ ਜਿੱਦਾਂ ਵੀ ਸਾਨੂੰ ਪਤਾ ਲੱਗਦਾ ਤਾਂ ਕਿ ਦਰਿਆ ਜਿਹੜਾ ਹੈਗਾ ਉਹ ਬੰਨ ਨੂੰ ਹਿੱਟ ਨਾ ਕਰੇ, ਜਿਹੜਾ ਧੂਸੀ ਬੰਨ ਹੈ ਉਹ ਸੇਫ ਰਹੇ, ਉਸ ਕਰਕੇ ਅਸੀਂ ਉੱਥੇ ਅੱਗੇ ਜਾ ਕੇ ਜਿਹੜਾ ਹੈਗਾ ਕੰਮ ਚੱਲ ਰਿਹਾ। ਔਰ ਮੌਕੇ 'ਤੇ ਅੱਜ ਮੰਤਰੀ ਸਾਹਿਬ ਵੀ ਇੱਥੇ ਪਹੁੰਚੇ ਨੇ, ਉਹ ਵੀ ਪਿੰਡਾਂ ਨਾਲ ਇੰਟਰੈਕਸ਼ਨ ਕਰ ਰਹੇ। ਸਾਰੇ ਪਿੰਡ ਵਾਲੇ ਇੱਥੇ ਮੌਜੂਦ ਨੇ, ਉਹ ਵੀ ਯੂਥ ਕਲੱਬ ਇੱਥੇ ਮੌਜੂਦ ਹੈ, ਉਹ ਸਾਰੇ ਆਪਣਾ ਆਪਣਾ ਕੰਮ ਜਿਹੜਾ ਹੈਗਾ ਕਰ ਰਹੇ ਨੇ।
ਸਰ, ਪਾਣੀ ਦਾ ਪੱਧਰ ਵਧੀਆ ਅੱਗੇ ਨਾਲੋਂ ਜਾਂ?
ਪਾਣੀ ਦਾ ਪੱਧਰ ਕੱਲ੍ਹ ਰਾਤੀ ਵਧੀਆ ਸੀਗਾ, ਪਰ ਹਜੇ ਅੰਡਰ ਕੰਟਰੋਲ ਹੈ ਔਰ ਹਜੇ ਘਟ ਰਿਹਾ ਪਾਣੀ ਦਾ ਪੱਧਰ।
ਮੈਂ ਜੀ ਅੱਜ ਦੌਰੇ ਤੇ ਹੈਗਾ ਇੱਥੇ। ਸਾਡੇ ਡਿਪਟੀ ਕਮਿਸ਼ਨਰ ਸਾਹਿਬ ਪਹਿਲਾਂ ਹੀ ਸੀਗੇ। ਮੈਂ ਦੇਖਿਆ ਕਾਫੀ ਉਪਰਾਲੇ ਕੀਤੇ ਜਾ ਰਹੇ ਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ, ਪਿੰਡ ਦੇ ਲੋਕਾਂ ਵੱਲੋਂ ਵੀ। ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਸਾਹਿਬ ਦਾ ਪਾਠ ਵੀ ਰਖਾਇਆ ਗਿਆ ਇੱਥੇ, ਉੱਥੇ ਵੀ ਮੈਂ ਨਤਮਸਤਕ ਹੋਇਆ ਔਰ ਸਾਡੀ ਇਹੀ ਪ੍ਰਾਰਥਨਾ ਹੈ ਜਲਦੀ ਤੋਂ ਜਲਦੀ ਰਾਹਤ ਮਤਲਬ ਕਿ ਇਸ ਬਾਰਿਸ਼ਾਂ ਤੋਂ ਸਾਨੂੰ ਮਿਲੇ ਔਰ ਸਾਡੇ ਪੰਜਾਬੀ ਭਰਾ ਹੋਰ ਪਰੇਸ਼ਾਨ ਨਾ ਹੋਣ, ਭਰਾ ਤੇ ਭੈਣਾਂ ਹੋਰ ਨਾ ਪਰੇਸ਼ਾਨ ਹੋਣ।
ਸਰ, ਸਰਕਾਰ ਵੱਲੋਂ ਕੀ ਕੀ ਮਤਲਬ ਉਪਰਾਲੇ ਕੀਤੇ ਜਾ ਰਹੇ ਆ?
ਕੋਈ ਵੀ ਉਪਰਾਲਾ ਛੱਡਿਆ ਨਹੀਂ ਜਾ ਰਿਹਾ, ਚਾਹੇ ਉਹ ਖਾਣ ਪੀਣ ਦਾ ਸਮਾਨ ਹੈ, ਦਵਾਈਆਂ ਹੈ, ਸਾਫ਼ ਪਾਣੀ ਹੈ, ਕੱਪੜੇ ਹੈ, ਜੋ ਜੋ ਜਿਹਨੂੰ ਚਾਹੀਦਾ ਉਹਨੂੰ ਉੱਥੇ ਪਹੁੰਚਾਇਆ ਜਾ ਰਿਹਾ। ਜੇ ਕੋਈ ਫਸਿਆ ਹੋਇਆ ਉਹਨੂੰ ਉੱਥੋਂ ਕਢਾਇਆ ਜਾ ਰਿਹਾ। ਪਿੱਛੇ ਤੁਸੀਂ ਦੇਖਿਆ ਹੋਣਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਆਪਣਾ ਹੈਲੀਕਾਪਟਰ ਵੀ ਛੱਡ ਗਏ ਸੀ ਕਿ ਉੱਥੋਂ ਲੋਕਾਂ ਨੂੰ ਕੱਢਿਆ ਜਾ ਸਕੇ ਜਿਹੜੇ ਫਸੇ ਹੋਏ ਆ।
ਹਾਂਜੀ, ਅੱਜ ਇੱਥੇ ਸਸਰਾਲੇ ਦੇ ਪਿੰਡ 'ਚ ਪਹੁੰਚੇ ਸੀਗੇ। ਸਾਡੀ ਟੀਮਾਂ ਇੱਥੇ ਲਗਾਤਾਰ ਕਈ ਦਿਨਾਂ ਤੋਂ ਕੰਮ ਕਰ ਰਹੇ ਨੇ ਔਰ ਜਿੱਦਾਂ ਜਿੱਦਾਂ ਵੀ ਸਾਨੂੰ ਪਤਾ ਲੱਗਦਾ ਤਾਂ ਕਿ ਦਰਿਆ ਜਿਹੜਾ ਹੈਗਾ ਉਹ ਬੰਨ ਨੂੰ ਹਿੱਟ ਨਾ ਕਰੇ, ਜਿਹੜਾ ਧੂਸੀ ਬੰਨ ਹੈ ਉਹ ਸੇਫ ਰਹੇ, ਉਸ ਕਰਕੇ ਅਸੀਂ ਉੱਥੇ ਅੱਗੇ ਜਾ ਕੇ ਜਿਹੜਾ ਹੈਗਾ ਕੰਮ ਚੱਲ ਰਿਹਾ। ਔਰ ਮੌਕੇ 'ਤੇ ਅੱਜ ਮੰਤਰੀ ਸਾਹਿਬ ਵੀ ਇੱਥੇ ਪਹੁੰਚੇ ਨੇ, ਉਹ ਵੀ ਪਿੰਡਾਂ ਨਾਲ ਇੰਟਰੈਕਸ਼ਨ ਕਰ ਰਹੇ। ਸਾਰੇ ਪਿੰਡ ਵਾਲੇ ਇੱਥੇ ਮੌਜੂਦ ਨੇ, ਉਹ ਵੀ ਯੂਥ ਕਲੱਬ ਇੱਥੇ ਮੌਜੂਦ ਹੈ, ਉਹ ਸਾਰੇ ਆਪਣਾ ਆਪਣਾ ਕੰਮ ਜਿਹੜਾ ਹੈਗਾ ਕਰ ਰਹੇ ਨੇ।
ਸਰ, ਪਾਣੀ ਦਾ ਪੱਧਰ ਵਧਿਆ ਅੱਗੇ ਨਾਲੋਂ ਜਾਂ?
ਪਾਣੀ ਦਾ ਪੱਧਰ ਕੱਲ੍ਹ ਰਾਤੀ ਵਧੀਆ ਸੀਗਾ, ਪਰ ਹਜੇ ਅੰਡਰ ਕੰਟਰੋਲ ਹੈ ਔਰ ਹਜੇ ਘਟ ਰਿਹਾ ਪਾਣੀ ਦਾ ਪੱਧਰ।